ਮੇਰੇ ਚੈਨਲ books in punjabi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਪਰਮਾਤਮਾ ਕਰੇ ਕਿ ਤੁਹਾਡਾ ਇਹ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਅਤੇ ਚੜ੍ਹਦੀ ਕਲਾ ਵਿੱਚ ਲੰਘੇ। ਤੁਸੀਂ ਤੰਦਰੁਸਤ ਰਹੋ ਅਤੇ ਤੁਹਾਡੇ ਘਰਾਂ ਦੇ ਵਿੱਚ ਜੀਆਂ ਦੀ ਸਲਾਮਤੀ ਬਣੀ ਰਹੇ। ਤੁਸੀਂ ਪਿਛਲੇ ਸਾਲ ਵਿੱਚ ਮਿਹਨਤ ਰੂਪੀ ਜੋ ਵੀ ਬੀਜ ਬੀਜਿਆ, ਪਰਮਾਤਮਾ ਕਿਰਪਾ ਕਰੇ ਇਸ ਸਾਲ ਵਿੱਚ ਉਹ ਇੱਕ ਪੌਦੇ ਦਾ ਰੂਪ ਲੈ ਲਵੇ, ਉਹ ਪੁੰਗਰ ਕੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਵੇ, ਉਹ ਤੁਹਾਡੀ ਆਸ਼ਾ ਬਣਾਵੇ ਅਤੇ ਵਧਾਵੇ। ਹਮੇਸ਼ਾ ਆਸਵੰਦ ਰਹੋ, ਨਾ ਪੱਖੀ ਸੋਚ ਤੋਂ ਹਮੇਸ਼ਾ ਦੂਰ ਰਹੋ, ਕਿਉਂਕਿ ਕਹਿੰਦੇ ਹਨ, ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਕੋਸ਼ਿਸ਼ ਕਰੋ ਕਿ ਹਮੇਸ਼ਾ ਅਜਿਹਾ ਗਿਆਨ ਪ੍ਰਾਪਤ ਕਰੋ ਜਿਹੜਾ ਤੁਹਾਨੂੰ ਅੰਦਰੋਂ ਉੱਚਾ ਚੱਕੇ, ਤੁਹਾਡੇ ਮਾਨਸਿਕ ਸਥਿਤੀ ਨੂੰ ਉੱਚਾ ਚੱਕੇ। ਵਾਧੂ ਦੇ ਝਗੜੇ ਝੇੜਿਆਂ ਤੋਂ ਦੂਰ ਹੋ ਕੇ ਆਪਣੇ ਆਪ ਨੂੰ ਅੱਗੇ ਵਧਾਓ। ਜੇ ਤੁਹਾਡੀ ਹਾਂ ਪੱਕੀ ਸੋਚ ਹੈ ਤਾਂ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਆਪਣੇ ਆਪ ਹੀ ਅੱਗੇ ਵਧੇਗਾ ਤੇ ਪਰਿਵਾਰ ਵਿੱਚ ਵਧੇਰੇ ਸੁੱਖ ਸ਼ਾਂਤੀ ਅਤੇ ਇੱਕ ਦੂਜੇ ਦਾ ਭਰੋਸਾ ਬਣਿਆ ਰਹੇਗਾ। ਮੈਨੂੰ ਲੱਗਦਾ ਹੈ ਕਿ ਹਰੇਕ ਇਨਸਾਨ ਦੇ ਜੀਵਨ ਵਿੱਚ ਉਸ ਦਾ ਪਰਿਵਾਰ, ਉਸ ਦੀ ਸਿਹਤ ਅਤੇ ਉਸ ਦਾ ਕਿੱਤਾ, ਇਹ ਸਭ ਤੋਂ ਜ਼ਰੂਰੀ ਖੇਤਰ ਹਨ। ਤੇ ਕੋਸ਼ਿਸ਼ ਕਰੋ ਇਹਨਾਂ ਤੇ ਆਪਣਾ ਸਮਾਂ ਵੰਡੋ ਤੇ ਸਾਰਿਆਂ ਨੂੰ ਬਣਦਾ ਸਮਾਂ ਦਿਓ ਅਤੇ ਅੱਗੇ ਅੱਗੇ ਵਧਦੇ ਜਾਓ ਤੇ ਤਰੱਕੀਆਂ ਕਰੋ। ਜ਼ਿੰਦਗੀ ਉਤਾਰ ਚੜ੍ਹਾਅ ਦਾ ਹੀ ਦੂਜਾ ਨਾਂ ਹੈ। ਜੇਕਰ ਤੁਹਾਡੇ ਸਾਹਮਣੇ ਕੋਈ ਔਖਾ ਸਮਾਂ ਆਉਂਦਾ ਹੈ ਤਾਂ ਕੋਸ਼ਿਸ਼ ਕਰੋ ਕਿ ਬੜੇ ਹੌਸਲੇ ਨਾਲ, ਬੜੇ ਜਿਗਰੇ ਨਾਲ ਉਹਦੇ ਸਾਹਮਣੇ ਖੜ੍ਹੇ ਹੋਵੋ। ਜੇਕਰ ਤੁਸੀਂ ਕਿਸੇ ਵੀ ਮੁਸੀਬਤ ਸਾਹਮਣੇ ਹੌਸਲੇ ਨਾਲ ਖੜ੍ਹੇ ਹੁੰਦੇ ਹੋ ਤਾਂ ਮੁਸੀਬਤ ਆਪਣੇ ਆਪ ਛੋਟੀ ਹੋ ਜਾਂਦੀ ਹੈ। ਔਖੇ ਸਮੇਂ ਜ਼ਿੰਦਗੀ ਵਿੱਚ ਹਮੇਸ਼ਾ ਤੁਹਾਨੂੰ ਮਜ਼ਬੂਤ ਬਣਾਉਣ ਵਾਸਤੇ ਹੀ ਆਉਂਦੇ ਹਨ। ਇਸ ਕਰਕੇ ਉਹਨਾਂ ਨੂੰ ਦੇਖ ਕੇ ਘਬਰਾਓ ਨਾ, ਉਹ ਵਧੇਰੇ ਤਕੜੇ ਹੋ ਕੇ ਉਸ ਦਾ ਸਾਹਮਣਾ ਕਰੋ। ਇਸ ਤੋਂ ਬਾਅਦ ਤੁਹਾਡਾ ਆਤਮ ਵਿਸ਼ਵਾਸ ਵੱਧ ਜਾਵੇਗਾ ਅਤੇ ਤੁਹਾਡਾ ਜ਼ਿੰਦਗੀ ਨੂੰ ਦੇਖਣ ਦਾ ਇੱਕ ਨਜ਼ਰੀਆ ਬਦਲ ਜਾਵੇਗਾ। ਤੇ ਔਖੇ ਸਮੇਂ ਵਿੱਚ ਕਦੇ ਵੀ ਪਰਮਾਤਮਾ ਤੇ ਭਰੋਸਾ ਨਾ ਛੱਡੋ, ਕਿਉਂਕਿ ਪਰਮਾਤਮਾ ਤੁਹਾਨੂੰ ਕਦੇ ਵੀ ਰੁਲਣ ਖੁਲਣ ਨਹੀਂ ਦਿੰਦਾ। ਉਹ ਤੁਹਾਨੂੰ ਹਮੇਸ਼ਾ ਹੀ ਜਿੱਤ ਦੇ ਨੇੜੇ ਲੈ ਕੇ ਜਾਵੇਗਾ। ਮੈਨੂੰ ਉਮੀਦ ਹੈ ਕਿ ਇਸ ਸਾਲ ਵਿੱਚ ਤੁਸੀਂ ਆਪਣੀ ਸਿਹਤ ਵੱਲ ਵਧੇਰੇ ਧਿਆਨ ਦਿਓਗੇ, ਆਪਣੇ ਪਰਿਵਾਰ ਵਿੱਚ ਖੁਸ਼ੀ ਵਾਲਾ ਸਮਾਂ ਬਿਤਾਓਗੇ, ਕਿਉਂਕਿ ਤੰਦਰੁਸਤੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਤੰਦਰੁਸਤ ਹੋ, ਤੁਸੀਂ ਜ਼ਿੰਦਗੀ ਦੀ ਕਿਸੇ ਵੀ ਔਕੜ ਨੂੰ ਚੁਣੌਤੀ ਦੇ ਸਕਦੇ ਹੋ। ਇੱਕ ਤੰਦਰੁਸਤੀ ਹਜ਼ਾਰ ਨਿਆਮਤ ਦੇ ਬਰਾਬਰ ਹੁੰਦੀ ਹੈ। ਇੱਕ ਵਾਰ ਫੇਰ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਪਰਮਾਤਮਾ ਤੁਹਾਡੇ ਤੇ ਮਿਹਰ ਕਰੇ, ਤੁਹਾਡੇ ਸੁਪਨੇ ਪੂਰੇ ਕਰੇ, ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਜੀਵਨ ਜਿਉਣ ਦੀ ਜਾਂਚ ਬਖਸ਼ੇ। ਧੰਨਵਾਦ।